ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਸਰਬਜੀਤ ਕੌਰ, ਸਰਬਜੀਤ ਕੌਰ ਬਰਾੜ ਸਵਾਗਤ ਕਰਦੀ ਹਾਂ ਆਪਣੇ YouTube channel Punjabi kitchen ਵਿੱਚ, Facebook, Instagram ਤੇ। ਤੇ ਅੱਜ ਆਪਾਂ ਨਮਕੀਨ ਸਨੈਕਸ ਬਣਾਵਾਂਗੇ ਪਿਆਜ਼ ਤੋਂ, ਪਿਆਜ਼, ਲਸਣ। ਹੁਣ ਆਪਾਂ ਨੇ 2 ਕਿਲੋ ਮੈਦਾ ਲਿਆ, 2 ਕਿਲੋ ਮੈਦਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। 3, 3.5 ਚਮਚ ਖਾਣੇ ਵਾਲੇ ਨਮਕ ਪਾਵਾਂਗੇ, ਕਿਉਂਕਿ ਪਿਆਜ਼ ਵਗੈਰਾ ਪਾਇਆ ਨਾ, ਪਿਆਜ਼, ਲਸਣ ਪਾਇਆ, ਸਾਰਾ ਕੁਛ, ਕਾਰੀ ਪੱਤਾ। ਤੇ ਹੁਣ ਆਪਾਂ 3 ਚਮਚ ਨਮਕ ਪਾ ਲਿਆ। ਹੁਣ ਜਵਾਇਨ ਪਾਵਾਂਗੇ, ਇਹ ਵੀ ਆਪਾਂ 3 ਚਮਚ ਤੋਂ ਉੱਤੇ ਉੱਤੇ ਪਾਵਾਂਗੇ, because ਕਿਉਂਕਿ ਜ਼ਿਆਦਾ ਮਸਾਲੇ ਵਾਲੀਆਂ ਨੇ ਨਾ। ਹੁਣ ਆਪਾਂ ਇਹਦੇ ਵਿੱਚ ਕੋਈ ਬੇਕਿੰਗ ਪਾਊਡਰ, ਸੋਡਾ ਕੁਛ ਨਹੀਂ ਪਾਉਣਾ। ਇਹਨਾਂ ਨੂੰ ਆਪਾਂ ਮਿਕਸ ਕਰਕੇ ਥੋੜ੍ਹਾ ਜਿਹਾ, ਫਿਰ ਆਪਾਂ ਹੁਣ ਪਾ ਦੇਵਾਂਗੇ ਮਾਰਜਰੀਨ। ਨਾਲੇ ਮਾਰਜਰੀਨ ਪਾ ਦਾਂਗੇ, ਨਾਲ ਆਪਾਂ ਪਾ ਦਾਂਗੇ ਹੁਣ ਜਿਹੜਾ ਆਪਾਂ ਪੇਸਟ ਤਿਆਰ ਕੀਤਾ ਸੀਗਾ, ਲਸਣ ਤੇ ਕਾਰੀ ਪੱਤਾ, ਪਿਆਜ਼ ਤੇ ਹਰੀਆਂ ਮਿਰਚਾਂ ਪਾਈਆਂ ਸੀਗੀਆਂ ਨਾ। ਹੁਣ ਆਪਾਂ ਪਾਣੀ ਪਾ ਕੇ ਥੋੜ੍ਹਾ ਥੋੜ੍ਹਾ ਤੇ ਆਪਾਂ ਇਹਦਾ ਡੋ ਤਿਆਰ ਕਰ ਲਵਾਂਗੇ। ਡੋ ਐਵੇਂ ਦਾ ਤਿਆਰ ਕਰਨਾ, ਜ਼ਿਆਦਾ ਇਹਨੂੰ ਪਤਲਾ ਨਹੀਂ ਰੱਖਣਾਗਾ। ਜਿਵੇਂ ਦੇ ਆਪਾਂ ਆਟਾ ਗੁੰਨਦੇ ਆ, ਉਵੇਂ ਦਾ ਹੀ ਡੋ ਤਿਆਰ ਕਰਨਾ ਇਹਦਾ, ਵੀ ਆਟੇ ਨਾਲੋਂ ਥੋੜ੍ਹਾ ਜਿਹਾ ਸਖਤ ਰੱਖਣਾਗਾ। ਹੁਣ ਆਪਾਂ ਇਹਦਾ ਸਾਰਾ ਮਿਕਸਚਰ ਤਿਆਰ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਦਾ ਡੋ ਤਿਆਰ ਕਰ ਲੈਂਦੇ, ਕਿਉਂਕਿ ਆਪਾਂ ਘਰ ਵਿੱਚ ਕੋਈ ਵੀ ਫਰੈਸ਼ ਚੀਜ਼ ਬਣਾ ਸਕਦੇ ਕਦੋਂ ਮਰਜ਼ੀ, because ਕਿਉਂਕਿ ਨਾ ਇਹ ਪਨਾਂਗ ਤੋਂ ਮੇਰੀ ਫਰੈਂਡ ਆ ਗਈ ਤੇ ਉਹਦੀ ਨਨਾਣ ਨੂੰ ਚਾਹੀਦੇ ਸੀ ਬੱਚਿਆਂ ਵਾਸਤੇ ਘਰੇ ਚਾਹ ਨਾਲ ਦੁਪਹਿਰ ਨੂੰ ਖਾਣ ਖੂਣ ਵਾਸਤੇ। ਉਹ ਮੇਰੇ ਤੋਂ ਬਹੁਤ ਸਮਾਨ ਲੈਂਦੇ, ਮਹੀਨੇ 'ਚ ਚਾਰ ਪੰਜ ਛੇ ਵਾਰੀ ਤਾਂ ਸਮਾਨ ਲੈ ਹੀ ਲੈਂਦੇ, ਕਦੀ ਨਮਕੀਨ, ਕਦੀ ਮਿੱਠਾ, ਕਦੀ ਕੁਛ, ਕਦੀ ਕੁਛ। ਤੇ ਉਹ ਇੱਥੇ ਆਏ ਹੋਏ ਸੀ ਜੌਹਰ, ਤੇ ਉਹ ਕਹਿੰਦੇ ਵੀ ਸਾਨੂੰ ਕੱਲ੍ਹ ਨੂੰ ਜ਼ਰੂਰ ਬਣਾ ਕੇ ਦੇ। ਅੱਜ ਉਹਨਾਂ ਨੇ ਵਾਪਸ ਜਾਣਾ। ਹੁਣ ਆਪਣਾ ਇੱਧਰ ਡੋ ਜਿਹੜਾ ਰੈਡੀ ਹੋ ਗਿਆ। ਹੁਣ ਆਪਾਂ ਇਹਨੂੰ ਮਾੜਾ ਜਿਹਾ ਤੇਲ ਦਾ ਲਾ ਕੇ, ਆਹ ਤੇਲ ਜਿਹਾ ਲਾ ਕੇ ਚਮਚਾ ਕੁ, ਫਿਰ ਆਪਾਂ ਇਹਨੂੰ ਨਾ ਕੱਪੜੇ ਨਾਲ ਜਾਂ ਪਲਾਸਟਿਕ 'ਚ ਪਾ ਕੇ ਵੀ ਢੱਕ ਰੱਖ ਸਕਦੇ ਹਾਂ, ਤੇ ਪਰ ਆਪਾਂ ਇਹਨੂੰ ਅੱਧਾ ਕੁ ਘੰਟਾ ਰੈਸਟ ਵਾਸਤੇ ਰੱਖਾਂਗੇ ਕੱਪੜੇ ਨਾਲ ਢੱਕ ਕੇ, ਕਿਉਂਕਿ ਫਿਰ ਇਹ ਥੋੜ੍ਹਾ ਜਿਹਾ ਉਹ ਹੋ ਜਾਊਗਾ ਨਾ।
ਵੀ ਜੇ ਆਪਾਂ ਇਹਨੂੰ ਹੁਣ ਤਾਜ਼ੇ ਤਾਜ਼ੇ ਨੂੰ ਵੇਲਣ ਲੱਗਾਂਗੇ ਤੇ ਫਿਰ ਇਹ ਤਾਜ਼ੇ ਤਾਜ਼ੇ ਦੀ ਇਹਨੇ ਖਿੜਦੇ ਜਾਊਗਾ, ਸਾਰਾ ਆਟਾ ਵੀ ਖਿੱਲਰਦਾ ਜਾਊਗਾ, ਜੁੜੂਗਾ ਨਹੀਂ। ਹੁਣ ਇਹ ਰੈਸਟ ਵਾਸਤੇ ਆਪਾਂ ਇਹਨੂੰ ਰੱਖ ਦਿੱਤਾ ਤੇ ਹੁਣ ਇਹ 10 ਮਿੰਟ ਇਹਨੂੰ ਰੈਸਟ ਵਾਸਤੇ ਰੱਖ ਕੇ ਅੱਧਾ ਘੰਟਾ, ਫਿਰ ਆਪਾਂ ਇਹਦੇ ਸਨੈਕਸ ਵੇਲ ਕੇ ਬਣਾਉਂਦੇ ਲਾ। ਮੈਂ ਕੱਪੜੇ ਨਾਲ ਹੀ ਕਵਰ ਕਰਤਾ, because ਬੱਚਿਆਂ ਬੱਚਿਆਂ ਨੇ ਖਾਣੀਆਂ ਹੁੰਦੀਆਂ, ਤੁਹਾਨੂੰ ਪਤਾ ਹੀ ਆ, ਬੱਚੇ ਤਾਂ ਪਹਿਲਾਂ ਹੀ ਬਾਹਰਲੀਆਂ ਚੀਜ਼ਾਂ ਖਾ ਖਾ ਕੇ ਉਹ ਹੁੰਦੇ ਆ। ਫਿਰ ਆਪਣੇ 'ਤੇ ਵਿਸ਼ਵਾਸ ਕਰਕੇ ਅਗਲਾ ਚੀਜ਼ ਸਮਾਨ ਲੈਂਦਾ, ਫਿਰ ਜੇ ਆਪਾਂ ਬਣਾਏ ਨਹੀਂ, ਹੁਣ ਆਪਾਂ ਵੇਲਣੀਆਂ ਸ਼ੁਰੂ ਕਰਦੇ। ਤੁਸੀਂ ਪੀਸ ਜੇ ਜੇ ਮਰਜ਼ੀ ਕੱਟ ਸਕਦੇ ਆ ਆਪਦੀ ਮਰਜ਼ੀ ਦੇ ਨਾਲ। ਮੈਨੂੰ ਤਾਂ ਵੈਸੇ ਉਹਨਾਂ ਨੇ ਕਿਹਾ ਵੀ ਜਿਵੇਂ ਆਪਾਂ ਮਟਰੀ ਦੇ ਪੀਸ ਕੱਟਦੇ ਨਾ, ਐਵੇਂ ਦੇ ਹੀ ਕੱਟਣੇ ਆਗੇ। ਮੇਰਾ ਰੈਸਪੀ ਸ਼ੇਅਰ ਹੋ ਜਾਂਦੀ ਆ, ਨਾਲੇ ਨਾਲੇ ਫਿਰ ਮੇਰਾ ਉਹ ਹੋ ਜਾਂਦਾ ਏ, ਕੀ ਨਾ, ਆਰਡਰ ਕੰਪਲੀਟ ਹੋ ਜਾਂਦਾ। ਥੋੜ੍ਹਾ ਬਹੁਤ ਕੰਮ ਘਰ ਦੇ ਵਿੱਚ ਚੱਲੀ ਜਾਂਦਾ ਰਹਿੰਦਾ ਹੌਲੀ ਹੌਲੀ। ਇੰਨੇ ਨਾਲ ਹਸਬੈਂਡ ਨੂੰ ਵੀ ਮਦਦ ਹੋ ਜਾਂਦੀ ਵਿਚਾਰੇ ਨੂੰ ਵੀ, ਕਿਉਂਕਿ ਤੁਹਾਨੂੰ ਪਤਾ ਹੀ ਆਪਣੇ ਘਰਾਂ ਦੀਆਂ ਜ਼ਰੂਰਤਾਂ ਤਾਂ ਪੂਰੀਆਂ ਪੜਦੀਆਂ ਹੀ ਨਹੀਂ ਗੀਆਂ, ਹੈ ਨਾ। ਅਤੇ ਹੁਣ ਆਪਾਂ ਕੱਲ੍ਹ ਨੂੰ ਆਪਾਂ ਪੰਜੀਰੀ ਬਣਾਉਣੀ ਹੈ ਕਿਸੇ ਦੀ ਔਡਰ, ਕਿਉਂਕਿ ਮੈਂ ਇੱਕ ਇੱਕ ਕਰਕੇ ਕੰਮ ਕਰਦੀ, ਫਿਰ ਕਿਸੇ ਵੇਲੇ ਥੱਕ ਜਾਂਦੀ। ਅੱਜ ਹੈ ਤਾਂ ਥੋੜ੍ਹਾ ਸੀ, ਕੁੜੀ ਇੱਕ ਆਈ ਸੀਗੀ, ਫਿਰ ਉਹ ਵਿਚਾਰੀ ਰਾਤ ਦੇ ਕੰਮ ਤੋਂ, ਮੈਂ ਕਿਹਾ ਤੂੰ ਸੌਂ ਜਾ, ਕੋਈ ਨਾ, ਮੈਂ ਹੌਲੀ ਹੌਲੀ ਕਰ ਲੈਂਦੀ ਥੋੜ੍ਹਾ ਹੀ ਕੰਮ, because ਅੱਜ ਮੇਰੇ ਹਸਬੈਂਡ ਕੰਮ ਤੋਂ ਨਹੀਂ ਆਏਗੇ ਖਾਣਾ ਖਾਣ ਵਾਸਤੇ। ਅਤੇ ਗੱਲਾਂ ਬਾਤਾਂ ਕਰਦਿਆਂ ਕੰਮ ਹੋ ਜਾਂਦਾ ਗਾ। ਇੰਨੀ ਕੁ ਪਤਲੀ ਰੱਖਣੀ ਆ ਰੋਟੀ। ਹੁਣ ਦੇਖੋ ਤੁਸੀਂ, ਆਪਾਂ ਐਵੇਂ ਦੇ ਪੀਸ ਬਣਾਵਾਂਗੇ ਨਾ, ਕਿਉਂ ਕਹਿੰਦੇ ਸਾਨੂੰ ਐਵੇਂ ਦੇ ਪੀਸ ਚਾਹੀਦੇ, ਜ਼ਿਆਦਾ ਛੋਟੇ ਨਹੀਂ, ਮੋਟੇ ਮੋਟੇ ਪੀਸ ਚਾਹੀਦੇ ਆ ਅਤੇ ਜ਼ਿਆਦਾ ਪਤਲੇ ਨਹੀਂ ਅਤੇ ਨਾ ਜ਼ਿਆਦਾ ਲੰਬੇ। ਹੁਣ ਆਪਾਂ ਇਹਨਾਂ ਨੂੰ ਕੱਟ ਕੱਟ ਕੇ ਸਾਰਿਆਂ ਨੂੰ ਅਤੇ ਟਰੇਆਂ ਭਰ ਲੈਂਦੇ, ਨਾਲ ਨਾਲ ਮੈਂ ਫਰਾਈ ਕਰ ਲੂੰਗੀ। ਈਜੀ ਹੈ, ਕੋਈ ਜ਼ਿਆਦਾ ਔਖਾ ਨਹੀਂ। ਆਪਾਂ ਘਰ ਵਿੱਚ ਹਰੇਕ ਚੀਜ਼ ਬਣਾ ਸਕਦੇ ਹਾਂ। ਘਰ ਦੀ ਬਣੀ ਚੀਜ਼ ਦਾ ਟੇਸਟ ਹੀ ਡਿਫਰੈਂਟ ਹੁੰਦਾ, ਹੈ ਨਾ। ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਕਿਹੋ ਜਿਹੀ ਚੀਜ਼ ਯੂਸ ਕੀਤੀ ਹੈ ਕਿ ਨਹੀਂ। ਹੁਣ ਆਪਾਂ ਇਸ ਤਰ੍ਹਾਂ ਕਰਕੇ ਪੀਸ ਸਾਰੇ ਕੱਟ ਲੈਂਦੇ। ਇਹ ਜੁੜਦੀਆਂ ਨਹੀਂ, ਜਿਵੇਂ ਮਰਜ਼ੀ ਆਪਾਂ ਇਹਨਾਂ ਨੂੰ ਕੱਟ ਕਰਕੇ ਰੱਖ ਲਈਏ ਨਾ ਜ਼ਿਆਦਾ ਟਾਈਮ, ਇਹ ਜੁੜਦੀਆਂ ਜਮਾਂ ਨਹੀਂ। ਨਾਲੇ ਚੱਲ ਠਾ ਸਾਰਾ ਦਿਨ ਫ੍ਰੀ ਵੀ ਰਹਿਣਾ ਹੀ ਹੁੰਦਾ, ਹੈ ਨਾ, ਅਤੇ ਆਪਦਾ ਕੰਮ ਹੋ ਜਾਂਦਾ, ਇੰਨੇ ਨਾਲ ਵਧੀਆ ਬਿਜੀ ਰਹੀਦਾ ਹੈਗਾ।
ਅੱਜ ਹਸਬੈਂਡ ਆਏ ਨਹੀਂ ਖਾਣਾ ਖਾਣ, ਆਪਾਂ ਇਕੱਲੇ ਸੀ। ਆਏ ਨਹੀਂ ਸੀ ਖਾਣਾ ਖਾਣ, ਮੈਂ ਇਕੱਲੀ ਸੀ ਘਰੇ ਤੇ ਉਹ ਕੁੜੀ ਸੀਗੀ ਤੇ ਥੋੜ੍ਹਾ ਜਿਹਾ ਖਾਣਾ ਬਣਾ ਲਿਆ। ਬਸ ਚੌਲ ਬਣਾ ਕੇ ਤੇ ਉਹਨਾਂ ਨੂੰ ਫਰਾਈ ਕਰਕੇ ਤੇ ਟਾਈਮ ਪਾਸ ਕਰ ਲਿਆ। ਹੁਣ ਆਪਾਂ ਤੇਲ ਵੀ ਉੱਧਰ ਰੱਖਿਆ ਹੋਇਆ ਕੜਾਹੀ ਵਿੱਚ ਤੇ ਨਾਲ ਆਪਾਂ ਇੱਧਰ ਆਪਾਂ ਨੇ ਤੇਲ ਰੱਖਿਆ ਹੋਇਆ ਸੀ ਕੜਾਹੀ ਵਿੱਚ ਕੋਲ ਗਰਮ। ਦੋ ਟਰੇਆਂ ਭਰ ਲਈਆਂ ਮੈਂ, ਕੁਛ ਰਹਿ ਗਿਆ ਪਾ ਕੇ ਇਹ, ਤੇ ਫਿਰ ਆਪਾਂ ਬਾਅਦ ਵਿੱਚ ਨਾਲ ਨਾਲ ਫਰਾਈ ਕਰ ਲਾਂਗੇ ਨਾ, ਨਾਲ ਨਾਲ ਵੇਲ ਲੂੰਗੀ, ਨਾਲ ਨਾਲ ਫਰਾਈ ਕਰ ਲੂੰਗੀ। ਇਸ ਤਰ੍ਹਾਂ ਹੀ ਕੰਮ ਨਿਬੜ ਜਾਂਦਾ। ਹੋਰ ਤੁਸੀਂ ਸਾਰੇ ਕਿੱਦਾਂ? ਕੰਮ ਵੀ ਕਰਨਾ ਪੈਂਦਾ ਸਬਰ ਸੰਤੋਖ 'ਚ ਰਹਿ ਕੇ, ਹੈ ਨਾ। ਪਰਮਾਤਮਾ ਦੇਵੇ ਸਾਰਿਆਂ ਨੂੰ, ਦੋ ਟਾਈਮ ਦੀ ਰੋਟੀ ਦੇਵੇ। ਬਹੁਤਾ ਕਹੀਏ ਬਹੁਤਾ ਹੋਏ, ਕਿਸੇ ਨੂੰ ਗਰੀਬ ਨਾ ਰੱਖੇ, ਕਿਸੇ ਨੂੰ ਉਹ ਨਾ ਭੁੱਖਾ ਨਾ ਸਵਾਵੇ, ਸਭ ਨੂੰ ਦੋ ਟਾਈਮ ਦੀ ਰੋਟੀ ਦੇ, because ਅਸੀਂ ਵੀ ਪਰਦੇਸਾਂ ਦੇ ਵਿੱਚ ਬੈਠੇ ਹਾਂ ਤੇ ਫਿਰ ਕੰਮ ਘਰ ਬਾਰ ਵੀ ਛੱਡਿਆ, ਕੰਮ ਕਰਨ ਹੀ ਆਏ ਹੈ ਨਾ। ਮੇਰੇ ਹਸਬੈਂਡ ਤਾਂ ਕਰਨ ਨਹੀਂ ਦਿੰਦਾ ਸੀ ਕੰਮ ਮੈਨੂੰ। ਮੈਂ ਕਿਹਾ ਵੀ ਮੈਂ ਘਰੇ ਬਹਿ ਕੇ ਕਰਦੀ, ਮੈਂ ਬਾਹਰ ਤੇ ਕੰਮ ਕੀਤਾ ਹੀ ਨਹੀਂ, ਹੈ ਨਾ। ਘਰੇ ਬਹਿ ਕੇ ਕਰਦੀ, ਨਾਲੇ ਤੁਹਾਡੀ ਮਦਦ ਹੋ ਜਾਊਗੀ, ਨਾਲੇ ਚੱਲ ਉਹ ਸੀ, ਹੈ ਨਾ। ਉਹਨਾਂ ਦਾ ਕੰਮ ਆਪ ਬਹੁਤ ਭਾਰਾ ਹੈ, ਕੰਮ ਉਂਝ ਵੀ ਚੰਗਾ ਹੈ because ਵਧੀਆ ਸੈਲਰੀ ਹੈਗੀ। ਤੇ ਲਓ ਜੀ, ਆਪਾਂ ਵਿੱਚ ਵਿੱਚ ਨਾਲ ਮੈਂ ਇਹਨੂੰ ਵੇਖੀ ਜਾਂਦੀ, ਨਾਲ ਮੈਂ ਜਿਹੜਾ ਰਹਿ ਗਿਆ ਸੀ ਆਟਾ ਹੋਰ ਉਹ ਵੀ ਉਹ ਕੱਟ ਲੈਂਦੀ ਸਨੈਕਸ। ਵਧੀਆ ਟਾਈਮ ਪਾਸ ਹੋ ਗਿਆ। ਨਹੀਂ ਖਾਣਾ ਬਣਾਉਣ 'ਚ, ਖਾਣਾ ਵੀ ਬਣਾਉਣਾ ਸੀ ਨਾਲ, ਬਿਜੀ ਉਦੋਂ ਵੀ ਜ਼ਿਆਦਾ ਬਿਜੀ ਹੋ ਜਾਣਾ ਸੀਗਾ। ਫਿਰ ਮੈਂ ਅੱਜ ਥੋੜ੍ਹੀ ਨਾਲੇ ਰਿਲੈਕਸ, ਨਾਲੇ ਥੋੜ੍ਹਾ ਕੰਮ ਹੋ ਗਿਆ, ਔਡਰ ਕੰਪਲੀਟ ਹੋ ਗਿਆ, ਨਾਲੇ ਚੱਲ ਆਪਦਾ ਉਹ ਸਾਰਾ ਕੰਮ ਵਧੀਆ ਨਿਪਟਾਰ ਲਿਆ ਨਾ। ਇੱਧਰ ਹੁਣ ਇਹ ਬਣ ਕੇ ਰੈਡੀ ਹੋ ਗਈਆਂ, ਹੁਣ ਆਪਾਂ ਇਹਨਾਂ ਨੂੰ ਕੱਢ ਦਿੰਦੇ। ਵੈਸੇ ਤਾਂ ਅਸੀਂ ਤਾਂ ਘਰ ਵਾਸਤੇ ਬਣਾਈਏ ਤੇ ਉੱਤੇ ਹੋਰ ਵੀ ਮਸਾਲਾ ਲਾ ਲੈਂਦੇ, ਜਿਵੇਂ ਚਾਟ ਮਸਾਲਾ, ਲਾਲ ਮਿਰਚਾਂ ਦਾ ਪਾਊਡਰ, ਕਾਲੀਆਂ ਮਿਰਚਾਂ, ਹੈ ਨਾ, ਕਾਲੀਆਂ ਮਿਰਚਾਂ ਦਾ ਪਾਊਡਰ ਤੇ ਆਮਚੂਰ ਪਾਊਡਰ, ਵਧੀਆ ਟੇਸਟ ਹੋਰ ਵੀ ਬਣ ਜਾਂਦਾ। ਉਹ ਇਹ ਫਿਰ ਇੱਥੇ ਲੋਕ ਬਹੁਤ ਘੱਟ ਖਾਂਦੇ ਨਾ ਮਿਰਚਾਂ ਮੁਰਚਾਂ, ਤੇ ਆਪਣੇ ਤਾਂ ਫਿਰ ਖਾ ਹੀ ਲੈਂਦੇ, ਤੁਹਾਨੂੰ ਪਤਾ ਆਪਣੇ ਤਾਂ ਗਿੱਝੇ ਹੁੰਦੇ ਆ। ਆਪਣੇ ਤਾਂ ਕਿਸੇ ਘਰ 'ਚ ਘੱਟ ਮਿਰਚਾਂ ਹੋਣੀਆਂ ਨਹੀਂ, ਤੇ ਆਮ ਲੋਕੀ ਹਰੇਕ ਚੀਜ਼ 'ਚ ਮਿਰਚਾਂ ਵੱਧ ਪਾ ਕੇ ਖਾਂਦੇ ਆ, ਮਿਰਚਾਂ ਵੀ, ਮਿੱਠਾ ਵੀ। ਇੱਥੇ ਲੋਕੀ ਮਿੱਠਾ ਵੀ ਲਿਮਟ ਵਿੱਚ ਖਾਂਦੇ ਆ ਤੇ ਮਿਰਚਾਂ ਵੀ ਲਿਮਟ ਵਿੱਚ ਖਾਂਦੇ ਆ।
ਨਾਲ ਨਾਲ ਕੰਮ ਕਰ ਲਿਆ, ਨਾਲ ਨਾਲ ਫਰਾਈ ਹੋ ਗਿਆ, ਨਾਲ ਨਾਲ ਕੱਟ ਲਿਆ ਸਾਰਾ ਸਮਾਨ। ਇੱਧਰ ਤੇਲ ਖਰਾਬ ਲੱਗਦਾ ਸੀ ਮੈਨੂੰ, ਮੈਂ ਕਿਹਾ ਚੱਲ ਤੇਲ ਸਾਫ਼ ਕਰ ਦਿੰਦੀ, ਕਿਉਂਕਿ ਇਹਦੇ ਵਿੱਚ ਪਿਆਜ਼ ਨੇ ਨਾ, ਫਿਰ ਪਿਆਜ਼ ਨਿਕਲਦੇ ਆ, ਲਸਣ ਅਤੇ ਪਿਆਜ਼ ਜਿਹੜਾ ਪਾਇਆ ਸੀ। ਮੈਂ ਕਿਹਾ ਚੱਲ ਤੇਲ ਥੋੜ੍ਹਾ ਜਿਹਾ ਉਹ ਲੱਗਦਾ ਸੀ, ਉੱਤੇ ਆਏ ਸੀਗੇ ਮੇਰੇ ਉਹ ਕਚਰੇ ਜਿਹੇ, ਅਤੇ ਮੈਂ ਉਹ ਵੀ ਸਾਫ਼ ਕਰ ਲਿਆ ਨਾਲ ਨਾਲ। ਹੁਣ ਆਪਾਂ ਸੈਕਿੰਡ ਪੂਰ ਪਾ ਦਿੱਤਾ ਅਤੇ ਦੋ ਪੂਰ ਹੋਰ ਹੋ ਜਾਣਗੇ। ਲਓ, ਹੁਣ ਆਪਣੇ ਸਾਰੇ ਸਨੈਕਸ ਜਿਹੜੇ ਤਿਆਰ ਹੋ ਗਏ ਅਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਠੰਡੇ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਪਾ ਕੇ, ਤੋਲ ਕੇ ਪਲਾਸਟਿਕਾਂ ਵਿੱਚ ਪਾ ਦੇਣਾ, ਪਲਾਸਟਿਕ ਭਰ ਦੇਣੇ ਹੈਗੇ। ਫਿਰ ਉਹ ਲੈ ਜਾਣਗੇ। ਦੁਪਹਿਰੇ 3, 3:30 ਵਜੇ ਕਹਿੰਦੇ ਸੀ ਅਸੀਂ ਲੈਣ ਵਾਸਤੇ ਆਵਾਂਗੇ ਭੈਣ ਜੀ, ਅਤੇ ਕਿਉਂਕਿ ਉਹ ਸ਼ਾਮ ਨੂੰ ਤੁਰਨਗੇ ਨਾ, ਵਾਪਸ ਜਾਣਗੇ ਜਦੋਂ ਉੱਧਰ ਨੂੰ ਪਨਾਂਗ ਨੂੰ। ਅਤੇ thank you so ਮੱਚ ਭੈਣ ਜੀ, ਭੈਣ ਜੀ ਰਾਜ, ਭੈਣ ਜੀ ਸੁਖਵਿੰਦਰ, thank you so much. ਇੱਧਰ ਆਪਾਂ ਨਾਲ ਦੀ ਨਾਲ ਹੁਣ ਪੈਕਿੰਗ ਕਰਕੇ ਸਫਾਈ ਕਰਤੀ। ਤੇਲ ਹਜੇ ਗਰਮ ਸੀਗਾ ਅਤੇ ਬਾਅਦ ਵਿੱਚ ਠੰਡਾ ਹੋ ਗਿਆ, ਫਿਰ ਆਪਾਂ ਕੱਢ ਦਿੰਦੇ। ਹੁਣ ਆਪਾਂ ਵਿਹਲੇ ਹੋ ਗਏ ਸੀ, ਫਰੀ ਮਾਈਂਡ ਹੋ ਗਏ ਸੀ, ਸਮਾਨ ਸਾਰਾ ਰੈਡੀ ਕਰਤਾ। ਹੁਣ ਆਪਾਂ ਖਾਂਦੇ ਖਾਣਾ। ਖਾਣਾ ਕੀ ਬਣਾਇਆ ਸੀ? ਕੁਛ ਨਹੀਂ ਬਾਈ, ਸਿੰਪਲ ਖਾਣਾ ਬਣਾਇਆ ਸੀ ਅੱਜ। ਚੌਲ ਬਣਾ ਕੇ ਅਤੇ ਉਹਨਾਂ ਨੂੰ ਤੜਕਾ ਲਾ ਲਿਆ ਪਿਆਜ਼ ਪਾ ਕੇ ਅਤੇ ਗਰੀਨ ਪੀਸ ਪਾ ਕੇ ਅਤੇ ਨਾਲ ਲੌਂਗ ਬੀਨਸ ਪਾ ਕੇ, ਸਾਗ ਪਾ ਕੇ। ਅਤੇ ਚੱਲ ਮੇਰਾ ਭਾਈ, ਅੱਜ ਮੇਰਾ ਹਸਬੈਂਡ ਆਏ ਨਹੀਂ ਸੀ ਘਰੇ, ਇਕੱਲੀ ਸੀਗੀ। ਅਤੇ ਖਾਣਾ ਮੈਂ ਦੁਪੱਟਾ ਲੈ ਕੇ ਹੀ ਖਾਂਦੀ ਹਾਂ, because ਕਿਉਂਕਿ ਦੁਪੱਟਾ ਲੈ ਕੇ ਖਾਣਾ ਖਾਣਾ ਕਹਿੰਦੇ ਵੀ ਘਰ ਦੇ ਵਿੱਚ ਬਰਕਤ ਪੈਂਦੀ ਆ। ਮੇਰੀ ਰੈਸਪੀ ਕਿਵੇਂ ਦੀ ਲੱਗੀ ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ।
ਤੇ ਮੈਨੂੰ ਉਹ ਫੋਨ ਆ।